ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਗੁਰੂ ਮਹਾਰਾਜ ਕਿਰਪਾ ਕਰੇ ਤੇ ਸਾਧ ਸੰਗਤ ਜੀ ਇਹ ਜੋ ਬੇਨਤੀਆਂ ਨੇ ਇੱਕ ਗ੍ਰੰਥੀ ਸਿੰਘ ਜਿਸ ਦੇ ਨਾਲ ਐਸਾ ਚਮਤਕਾਰ ਹੋਇਆ ਕਿ ਗ੍ਰੰਥੀ ਸਿੰਘ ਫਾਹਾ ਲੈ ਕੇ ਜੋ ਕਿ ਆਪਣੀ ਉਸਨੇ ਜੀਵਨ ਲੀਲਾ ਖਤਮ ਕਰ ਦਿੱਤੀ ਪਰ ਗੁਰੂ ਮਹਾਰਾਜ ਨੇ ਐਸੀ ਬਖਸ਼ਿਸ਼ ਦਿੱਤੀ ਕਿ ਜਦੋਂ ਅਰਥੀ ਦੇ ਉੱਪਰੋਂ ਉੱਠ ਕੇ ਵਾਹਿਗੁਰੂ ਵਾਹਿਗੁਰੂ ਕਹਿਣ ਲੱਗਿਆ ਤਾਂ ਪੂਰਾ ਪਿੰਡ ਇਹ ਦੇਖ ਕੇ ਹੈਰਾਨ ਰਹਿ ਗਿਆ ਪੂਰੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਨੇ ਹਾਂ ਕਿ ਪੰਜਾਬ ਦੇ ਦਰ ਦੇ ਵਿੱਚ ਵਸਿਆ ਇੱਕ ਛੋਟਾ ਜਿਹਾ ਪਿੰਡ ਜਿੱਥੇ ਕਿ ਸੋਨੇ ਵਰਗੇ ਖੇਤ ਤੇ ਹੌਲੀ-ਹੌਲੀ ਹਵਾ ਦੇ ਨਾਲ ਝੂਮਦੇ ਸਨ ਅਤੇ ਹਵਾ ਦੇ ਵਿੱਚ ਸਰੋਂ ਦੇ ਫੁੱਲਾਂ ਵਰਗੀ ਮਿੱਠੀ ਖੁਸ਼ਬੂ ਫੈਲਦੀ ਸੀ। ਉੱਥੇ ਇੱਕ ਗੁਰਦੁਆਰਾ ਸਾਹਿਬ ਗੁਰਦੁਆਰਾ ਸਿੰਘ ਸਭਾ ਤੇ ਇਸ ਪਵਿੱਤਰ ਅਸਥਾਨ ਦੀ ਸੰਭਾਲ ਕਰਦਾ ਸੀ ਗ੍ਰੰਥੀ ਸਿੰਘ ਬਲਦੇਵ ਸਿੰਘ ਜਿਸ ਦੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਸੇਵਾ ਉਸ ਦੇ ਆਲੇ-ਦੁਆਲੇ ਹੀ ਘੁੰਮਦੀ ਸੀ। ਬਲਦੇਵ ਸਿੰਘ ਸਿਰਫ ਇੱਕ ਗ੍ਰੰਥੀ ਸੰਗ ਹੀ ਨਹੀਂ ਸੀ ਉਹ ਪਿੰਡ ਦੀ ਅਧਿਆਤਮਕ ਜੀਵਨ ਦੀ ਧੜਕਣ ਸੀ ਹਰ ਸਵੇਰੇ ਜਦੋਂ ਸੂਰਜ ਦੀਆਂ ਪਹਿਲੀਆਂ ਕਿਰਨਾਂ ਗੁਰਦੁਆਰਾ ਸਾਹਿਬ ਦੇ ਗਵੰਦ ਨੂੰ ਛੂੰਦੀਆਂ ਤਾਂ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਦਾ ਹਵਾ ਨੂੰ ਗੁਰਬਾਣੀ ਦੀ ਬਾਣੀ ਦੇ ਨਾਲ ਭਰ ਦਿੰਦਾ ਉਸ ਦੀ ਆਵਾਜ਼ ਭਾਵੇਂ ਸਾਲਾਂ ਦੀ ਮਿਹਨਤ ਦੇ ਨਾਲ ਥੱਕ ਚੁੱਕੀ ਸੀ ਪਾਰ ਇੱਕ ਸਚਾਈ ਲੈ ਕੇ ਆਉਂਦੀ ਸੀ ਜੋ ਕਿ ਸੰਗਤ ਦੇ ਦਿਲ ਨੂੰ ਛੂੰਦੀ ਸੀ ਪਰ ਇਸ ਸ਼ਾਂਤਮਈ ਚਿਹਰੇ ਦੇ ਪਿੱਛੇ ਬਲਦੇਵ ਦੀ ਜ਼ਿੰਦਗੀ ਇਸ ਸੰਘਰਸ਼ਾਂ ਦਾ ਤੂਫਾਨ ਸੀ ਗੁਰਦੁਆਰਾ ਸਾਹਿਬ ਤੋਂ ਮਿਲਣ ਵਾਲੀ ਮਹੀਨੇ ਦੀ ਤਨਖਾਹ ਮੁਸ਼ਕਲ ਨਾਲ ਜ਼ਰੂਰਤਾਂ ਹੀ ਪੂਰੀਆਂ ਕਰਦੀ ਸੀ ਚਾਰ ਜੀ ਦੇ ਪਰਿਵਾਰ ਦੇ ਨਾਲ ਉਸ ਦੀ ਪਤਨੀ ਜਸਪ੍ਰੀਤ ਕੌਰ ਅਤੇ ਦੋ ਛੋਟੇ ਬੱਚੇ ਗੁਰਲੀਨ ਅਤੇ ਅਮਰਤ ਉਹ ਅਕਸਰ ਹਰ ਰੁਪਏ ਨੂੰ ਖਿੱਚਦਾ ਸੀ ਜੀਵਨ ਦੀਆਂ ਵਾਧੀਆਂ ਕੀਮਤਾਂ ਅਤੇ ਅਚਾਨਕ ਖਰਚਿਆਂ ਨੇ ਬਲਦੇਵ ਨੂੰ ਕਰਜ਼ੇ ਦੇ ਜਾਲ ਦੇ ਵਿੱਚ ਧੱਕ ਦਿੱਤਾ ਸਥਾਨਕ ਸੂਤਖੋਰਾਂ ਦੇ ਵਿਆਜ ਤੇ ਬੇਰਹਿਮ ਹਿਸਾਬ ਨੇ ਉਸ ਦੀ ਜ਼ਿੰਦਗੀ ਉੱਪਰ ਹਮੇਸ਼ਾ ਲਈ ਇੱਕ ਪਰਛਾਵਾ ਪਾ ਦਿੱਤਾ ਹਰ ਮਹੀਨੇ ਉਸ ਦੀ ਕਮਾਈ ਦਾ ਵੱਡਾ ਹਿੱਸਾ ਇਹਨਾਂ ਕਰਜ਼ਿਆਂ ਨੂੰ ਚੁਕਾਉਣ ਦੇ ਵਿੱਚ ਚਲਾ ਜਾਂਦਾ ਜਿਸ ਨਾਲ ਪਰਿਵਾਰ ਦੀਆਂ ਜ਼ਰੂਰਤਾਂ ਦੇ ਲਈ ਬਹੁਤ ਘੱਟ ਬਚਦਾ ਤੇ ਇਸ ਤੋਂ ਵੀ ਮਾੜੀ ਗੱਲ ਜੋ ਗੁਰਦੁਆਰਾ ਸਾਹਿਬ ਦੀ ਕਮੇਟੀ ਜਿਸ ਦੀ ਅਗਵਾਈ ਇੱਕ ਸਖਤ ਅਤੇ ਅਕਸਰ ਬੇਰਹਿਮ ਸਰਪੰਚ ਕਰਦਾ ਸੀ ਉਸ ਦੀਆਂ ਮੰਗਾ ਵਿੱਚ ਕੋਈ ਰਹਿਮ ਨਹੀਂ ਸੀ ਉਹ ਬਲਦੇਵ ਸਿੰਘ ਨੂੰ ਛੋਟੀਆਂ-ਛੋਟੀਆਂ ਗਲਤੀਆਂ ਦੇ ਲਈ ਝਿੜਕਦੇ ਸ਼ਾਇਦ ਲੰਗਰ ਤਿਆਰ ਕਰਨ ਵਿੱਚ ਦੇਰੀ ਜਾਂ ਫਿਰ ਗੁਰਦੁਆਰਾ ਸਾਹਿਬ ਦੀ ਸਫਾਈ ਦੇ ਵਿੱਚ ਕੋਈ ਕਮੀ ਬਲਦੇਵ ਸਿੰਘ ਤੂੰ ਹੋਰ ਸੁਚੇਤ ਹੋਣਾ ਚਾਹੀਦਾ ਹੈ ਉਹ ਤਾੜ ਨਾ ਕਰਦੇ ਇਸ ਗੱਲ ਤੋਂ ਅਣਜਾਣ ਕਿ ਉਹ ਕਿਹੜਾ ਬੋਝ ਚੁੱਕ ਰਿਹਾ ਹੈ ਉਹਨਾਂ ਦੇ ਸ਼ਬਦ ਦੁਖਦੇ ਨਾ ਇਸ ਲਈ ਕਿ ਉਹ ਸੱਚ ਨਹੀਂ ਸਨ ਸਗੋਂ ਇਸ ਲਈ ਕਿ ਉਹ ਪਗੜੀ ਦੇ ਪਿੱਛੇ ਮਨੁੱਖ ਨੂੰ ਨਹੀਂ ਵੇਖ ਰਹੇ ਇੱਕ ਅਜੇਹਾ ਮਨੁੱਖ ਜੋ ਪਹਿਲਾਂ ਹੀ ਚਿੰਤਾਵਾਂ ਦੇ ਵਿੱਚ ਡੁੱਬਿਆ ਹੋਇਆ ਸੀ ਪਰ ਆਪਣੀ ਡਿਊਟੀ ਨੂੰ ਅਟਲ ਅਤੇ ਸ਼ਰਦਾ ਦੇ ਨਾਲ ਨਿਭਾਉਂਦਾ ਸੀ ਅੰਤਿਮ ਵਾਰੀ ਉਹਦੋਂ ਆਈ ਜਦੋਂ ਜਸਪ੍ਰੀਤ ਗੰਭੀਰ ਰੂਪ ਦੇ ਵਿੱਚ ਬਿਮਾਰ ਹੋ ਗਈ ਉਸ ਨੂੰ ਸ਼ੁਰੂ ਦੇ ਵਿੱਚ ਲਗਾਤਾਰ ਖੰਘ ਸੀ ਉਹ ਜਲਦੀ ਹੀ ਇੱਕ ਗੰਭੀਰ ਸਾਹ ਦੀ ਬਿਮਾਰੀ ਵਿੱਚ ਬਦਲ ਗਈ ਪਿੰਡ ਦਾ ਡਾਕਟਰ ਸੀਮਤ ਸਾਧਨਾ ਦੇ ਨਾਲ ਸਿਰਫ ਮੁੱਢਲੀਆਂ ਦਵਾਈਆਂ ਦੇ ਸਕਦਾ ਸੀ ਅਤੇ ਬਲਦੇਵ ਨੂੰ ਸ਼ਹਿਰ ਦੇ ਹਸਪਤਾਲ ਲਿਜਾਣ ਦੀ ਸਲਾਹ ਦਿੱਤੀ ਉਸ ਡਾਕਟਰ ਨੇ ਪਰ ਅਜਿਹੇ ਇਲਾਜ ਦਾ ਖਰਚਾ ਅਸਮਾਨੀ ਸੀ ਬਲਦੇਵ ਨੇ ਆਪਣੀ ਪਤਨੀ ਦਾ ਇੱਕੋ ਇੱਕ ਸੋਨੇ ਦਾ ਕੰਗਨ ਜੋ ਉਸਦੀ ਮਾਂ ਦੀ ਯਾਦਗਾਰ ਸੀ ਉਸ ਨੂੰ ਵੇਚ ਦਿੱਤਾ ਜੋ ਇੱਕ ਮੁਲਾਕਾਤ ਦਾ ਖਰਚਾ ਪੂਰਾ ਹੋ ਸਕੇ ਡਾਕਟਰ ਦਾ ਫੈਸਲਾ ਸੀ ਕਿ ਜਸਪ੍ਰੀਤ ਦਾ ਜੋ ਹੈ ਲੰਬੇ ਸਮੇਂ ਤੱਕ ਇਲਾਜ ਚੱਲੇਗਾ ਕਿਉਂਕਿ ਉਸਦੀ ਜੋ ਸਾਹ ਦੀ ਬਿਮਾਰੀ ਹੈ ਉਹ ਜੋ ਹੋਰ ਭੈੜੀ ਬਿਮਾਰੀ ਵਿੱਚ ਬਦਲ ਚੁੱਕੀ ਸੀ ਤੇ ਸ਼ਾਇਦ ਉਸ ਦੀ ਸਰਜਰੀ ਵੀ ਹੋਵੇ ਉਹ ਇੱਕ ਲੰਬੇ ਇਲਾਜ ਦੀ ਜਰੂਰਤ ਸੀ ਜੇ ਉਹ ਜਾਉਣਾ ਚਾਹੁੰਦੀ ਹੈ ਤਾਂ ਉਸ ਨੂੰ ਪੈਸਿਆਂ ਦਾ ਇੰਤਜ਼ਾਮ ਕਰਨਾ ਪਵੇਗਾ ਅਤੇ ਉਸ ਦੀ ਸਰਜਰੀ ਹੋਵੇਗੀ ਅੰਦਾਜ਼ਨ ਖਰਚੇ ਉਹ ਸਨ ਜੋ ਬਲਦੇਵ ਸਾਲਾਂ ਵਿੱਚ ਵੀ ਨਹੀਂ ਕਮਾ ਸਕਦਾ ਸੀ ਰਾਤ ਬਾਦ ਰਾਤ ਬਲਦੇਵ ਜਸਪ੍ਰੀਤ ਦੇ ਬਿਸਤਰੇ ਦੇ ਕੋਲੇ ਬੈਠਦਾ ਉਸ ਦੀ ਕਮਜ਼ੋਰ ਸਰੀਰ ਨੂੰ ਸਾਹ ਲੈਣ ਦੀ ਜਦੋਂ ਜਹਿਦ ਕਰਕੇ ਵੇਖਦਾ ਉਸ ਦੇ ਬੱਚੇ ਹਾਲਾਤ ਦੀ ਗੰਭੀਰਤਾ ਨੂੰ ਮਹਿਸੂਸ ਕਰਦੇ ਉਸ ਦੇ ਨਾਲ ਲਿਪਟ ਜਾਂਦੇ ਉਹਨਾਂ ਦੀਆਂ ਮਾਸੂਮ ਅੱਖਾਂ ਉਸ ਸ਼ਾਂਤੀ ਦੀ ਭਾਲ ਵਿੱਚ ਜੋ ਉਹ ਨਹੀਂ ਦੇ ਸਕਦਾ ਸੀ ਉਸ ਦੀਆਂ ਜ਼ਿੰਮੇਵਾਰੀਆਂ ਦਾ ਬੋਝ ਗੁਰਦੁਆਰਾ ਸਾਹਿਬ ਦੀ ਸੇਵਾ ਪਰਿਵਾਰ ਪ੍ਰਤੀ ਪਿਆਰ ਅਤੇ ਕਰਜ਼ੇ ਦਾ ਦਬਾਅ ਨੇ ਉਸ ਨੂੰ ਨਿਰਾਸ਼ਾ ਦੀ ਅੰਤਮ ਸੀਮਾ ਤੱਕ ਧੱਕ ਦਿੱਤਾ ਉਸਦੇ دل ਵਿੱਚ ਸਵਾਲ ਉੱਠਦੇ ਕਿ ਵਾਹਿਗੁਰੂ ਜਿਸ ਨੇ ਉਸ ਦੀ ਐਨੀ ਸ਼ਰਧਾ ਦੇ ਨਾਲ ਸੇਵਾ ਕੀਤੀ ਤੇ ਉਸ ਨੇ ਉਸ ਨੂੰ ਐਨੇ ਦੁੱਖ ਕਿਉਂ ਦਿੱਤੇ ਇੱਕ ਮਰਹੂਮ ਸ਼ਾਮ ਜਦੋਂ ਪਿੰਡ ਤਾਰਿਆਂ ਦੀ ਚਾਨਣੀ ਹੇਠ ਸੌ ਰਿਹਾ ਸੀ ਬਲਦੇਵ ਦੀ ਨਿਰਾਸ਼ਾ ਆਪਣੇ ਸਿਖਰ ਤੇ ਪਹੁੰਚ ਗਈ ਗੁਰਦੁਆਰਾ ਸਾਹਿਬ ਵਿੱਚ ਇਕੱਲਾ ਸ਼ਾਮ ਦੀ ਅਰਦਾਸ ਤੋਂ ਬਾਅਦ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਬੈਠ ਗਿਆ ਅੱਖੀਆਂ ਵਿੱਚ ਹੰਝੂ ਵਹਿ ਰਹੇ ਸਨ ਗੁਰੂ ਜੀ ਮੈਂ ਤੁਹਾਡੀ ਸੇਵਾ ਪੂਰੇ ਦਿਲ ਨਾਲ ਕੀਤੀ ਪਰ ਮੇਰਾ ਪਰਿਵਾਰ ਦੁੱਖ ਚਲ ਰਿਹਾ ਹੈ ਅਤੇ ਮੈਂ ਬੇਵਸਾ ਮੈਂ ਹੁਣ ਕਿਵੇਂ ਜੀਵਾਂ ਉਹ ਰੋਇਆ ਅਤੇ ਗੁਰਦੁਆਰੇ ਸਾਹਿਬ ਦੀ ਚੁੱਪ ਨੇ ਜਿਵੇਂ ਉਸ ਦੀ ਦਰਦ ਦੀ ਗੂੰਜ ਕੀਤੀ ਇੱਕ ਪਲ ਦੀ ਅਤਿਅੰਤ वेदना ਵਿੱਚ ਬਲਦੇਵ ਨੇ ਇੱਕ ਦਿਲ ਨੂੰ ਦਹਿਲਾਉਣ ਵਾਲਾ ਫੈਸਲਾ ਲਿਆ ਉਸ ਨੂੰ ਆਪਣੀਆਂ ਅਸਫਲਤਾਵਾਂ ਦੇ ਬੋਝ ਤੋਂ ਪਰਿਵਾਰ ਨੂੰ ਮੁਕਤ ਕਰਦਾ ਹੋਰ ਕੋਈ ਰਾਹ ਨਹੀਂ ਦਿਖਿਆ ਭਾਰੀ ਦਿਲ ਦੇ ਨਾਲ ਉਸਨੇ ਗੁਰਦੁਆਰਾ ਸਾਹਿਬ ਦੀ ਛਤਰੀ ਬਨਣ ਵਾਲੀ ਰੱਸੀ ਨਾਲ ਫਾਹਾ ਬਣਾਇਆ ਅਤੇ ਸਟੋਰ ਰੂਮ ਦੀ ਥੀਮ ਦੇ ਨਾਲ ਬੰਨ ਦਿੱਤਾ ਜਦੋਂ ਉਹ ਕਿਨਾਰੇ ਤੇ ਖੜ੍ਹਾ ਸੀ ਉਸ ਦਾ ਮਨ ਯਾਦਾਂ ਨਾਲ ਭਰ ਗਿਆ ਉਸ ਦੇ ਬੱਚਿਆਂ ਦੀ ਹਾਸੀ ਜਸਪ੍ਰੀਤ ਦੀ ਨਰਮ ਮੁਸਕਾਨ ਅਤੇ ਅਨੇਕਾਂ ਵਾਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਉਸ ਨੂੰ ਸਕੂਨ ਦਿੱਤਾ ਉਹ ਰੋਇਆ ਅਤੇ ਕਿਹਾ ਵਾਹਿਗੁਰੂ ਮੈਨੂੰ ਮਾਫ਼ ਕਰੋ ਅਤੇ ਖਾਲੀਪਨ ਵਿੱਚ ਕਦਮ ਰੱਖ ਦਿੱਤਾ। ਅਗਲੀ ਸਵੇਰ ਪਿੰਡ ਵਿੱਚ ਇੱਕ ਅਜੀਬ ਚੁੱਪ ਵਿੱਚ ਜਾਗਿਆ। ਗੁਰਦੁਆਰਾ ਜੋ ਆਮ ਤੌਰ ਤੇ ਕੀਰਤਨ ਦੀਆਂ ਮਧੁਰ ਆਵਾਜ਼ਾਂ ਦੇ ਨਾਲ ਜਾਉਂਦਾ ਸੀ, ਅੱਜ ਚੁੱਪ ਸੀ। ਸਵੇਰ ਦੇ ਪ੍ਰਕਾਸ਼ ਦੀ ਗੈਰ ਹਾਜ਼ਰੀ ਨੇ ਸ਼ੁਰੂਆਤੀ ਸੰਗਤ ਨੂੰ ਚਿੰਤਤ ਕਰ ਦਿੱਤਾ ਕਿ ਗ੍ਰੰਥੀ ਸਿੰਘ ਕਿੱਥੇ ਹੈ। ਉਹ ਬੜ ਬੜਾਉਣ ਲੱਗੇ, ਉਹਨਾਂ ਦੀ ਚਿੰਤਾ ਵੱਧਦੀ ਜਾ ਰਹੀ ਸੀ। ਪਿੰਡ ਵਾਲਿਆਂ ਦਾ ਇੱਕ ਸਮੂਹ ਜਿਸ ਦੀ ਅਗਵਾਈ ਇੱਕ ਬਜ਼ੁਰਗ ਔਰਤ ਬੀਬੀ ਹਰਕੌਰ ਨੇ ਕੀਤੀ ਉਸ ਨੇ ਜਾਂਚ ਕਰਨ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਵੇਸ਼ ਕੀਤਾ ਤੇ ਜਦੋਂ ਉਹਨਾਂ ਨੇ ਸਟੋਰ ਰੂਮ ਵਿੱਚ ਬਲਦੇਵ ਨੂੰ ਬੇਜਾਨ ਗਲ ਵਿੱਚ ਰੱਸੀ ਪਾ ਕੇ ਲਟਕਦੇ ਹੋਏ ਦੇਖਿਆ ਤੇ ਉਹਨਾਂ ਦਾ ਦਿਲ ਧੜਕ ਗਿਆ ਹੌਕੇ ਅਤੇ ਰੋਣ ਦੀਆਂ ਆਵਾਜ਼ਾਂ ਹਵਾ ਵਿੱਚ ਭਰ ਗਈਆਂ ਜਿਵੇਂ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਪਿੰਡ ਵਾਲਿਆਂ ਨੇ ਭਾਰੀ ਦਿਲ ਦੇ ਨਾਲ ਬਲਦੇਵ ਨੂੰ ਸਾਵਧਾਨੀ ਨਾਲ ਹੇਠਾਂ ਉਤਾਰਿਆ ਅਤੇ ਨੇੜਲੇ ਹਸਪਤਾਲ ਦੇ ਵਿੱਚ ਲੈ ਗਏ। ਇੱਕ ਛੋਟੀ ਜੀ ਆਸ ਦੀ ਕਿਰਨਾ ਪਰ ਡਾਕਟਰ ਨੇ ਥੋੜੀ ਜੀ ਜਾਂਚ ਤੋਂ ਬਾਅਦ ਹੀ ਸਿਰ ਹਿਲਾਇਆ। ਉਹ ਘੱਟੋ-ਘੱਟ 1 ਘੰਟੇ ਪਹਿਲਾਂ ਹੀ ਗੁজার ਚੁੱਕਿਆ ਹੈ। ਅਸੀਂ ਕੁਝ ਨਹੀਂ ਕਰ ਸਕਦੇ। ਇਹ ਸ਼ਬਦ ਬਿਜਲੀ ਵਾਂਗ ਵੱਜੇ ਬਲਦੇਵ ਸਿੰਘ ਜਿਸ ਨੇ ਅਣਗਿਣਤ ਅਰਦਾਸਾਂ ਦੀ ਅਗਵਾਈ ਕੀਤੀ ਹੁਣ ਨਹੀਂ ਸੀ। ਪੂਰਾ ਪਿੰਡ ਦੁੱਖ ਵਿੱਚ ਡੁੱਬ ਗਿਆ। ਰਿਸ਼ਤੇਦਾਰ ਅਤੇ ਦੋਸਤ ਆਉਣ ਲੱਗੇ ਉਹਨਾਂ ਦੀਆਂ ਚੀਕਾਂ ਤੰਗ ਗਲੀਆਂ ਵਿੱਚ ਗੂੰਜਦੀਆਂ ਜਸਪ੍ਰੀਤ ਜੋ ਕਿ ਬਿਸਤਰ ਤੋਂ ਉੱਠਣ ਦੇ ਕਾਬਲ ਨਹੀਂ ਸੀ ਉਸ ਨੂੰ ਉਸ ਦੀ ਨਾਨਾਣ ਨੇ ਇਹ ਦੁਖਦਾਈ ਖ਼ਬਰ ਦੱਸੀ ਉਸ ਦੀਆਂ ਦਰਦਨਾਕ ਚੀਕਾਂ ਨੇ ਸੁਣਨ ਵਾਲਿਆਂ ਦੇ ਦਿਲ ਚੀਰ ਦਿੱਤੇ ਰਿਸ਼ਤੇਦਾਰ ਸਕੇ ਸੰਬੰਧੀ ਆ ਗਏ ਉਸ ਤੋਂ ਬਾਅਦ ਰੀਤੀ ਅਨੁਸਾਰ ਬਲਦੇਵ ਦੀ ਅੰਤਿਮ ਯਾਤਰਾ ਦੀ ਤਿਆਰੀ ਸ਼ੁਰੂ ਹੋਈ ਉਸ ਦੇ ਸਰੀਰ ਨੂੰ ਨਹਾਇਆ ਗਿਆ ਸਾਫ਼ ਕੱਪੜੇ ਪਹਿਨਾਏ ਗਏ ਚਿੱਟੇ ਕਪੜੇ ਅਤੇ ਗੇਂਦੇ ਦੇ ਫੁੱਲਾਂ ਨਾਲ ਸਜਾਈ ਲੱਕੜੀ ਦੀ ਅਰਥੀ ਤੇ ਰੱਖਿਆ ਗਿਆ। ਪਿੰਡ ਵਾਲੇ ਦੁੱਖ ਨਾਲ ਭਰੇ ਚਿਹਰੇ ਨਾਲ ਅਲਵਿਦਾ ਕਹਿਣ ਦੇ ਲਈ ਇਕੱਠੇ ਹੋਏ ਅਰਥੀ ਨੂੰ ਸਤਨਾਮ ਵਾਹਿਗੁਰੂ ਦੇ ਸ਼ਾਂਤ ਜਾਪ ਦੇ ਨਾਲ ਸੰਸਕਾਰ ਸਥਾਨ ਦੇ ਵੱਲ ਲਜਾਇਆ ਗਿਆ ਪਰ ਜਿਵੇਂ ਹੀ ਇਹ ਜਲੂਸ ਸੰਸਕਾਰ ਸਥਾਨ ਤੇ ਪਹੁੰਚਿਆ ਤੇ ਕੁਝ ਅਜੀਬ ਹੋਇਆ। ਚਿੱਟੇ ਕਫਨ ਦੇ ਹੇਠ ਇੱਕ ਹਲਕੀ ਜੀ ਹਰਕਤ ਹੋਈ ਭੀੜ ਥੰਮ ਗਈ। ਉਹਨਾਂ ਦੇ ਜਾਪ ਰੁਕ ਗਏ। ਫਿਰ ਸਾਰਿਆਂ ਦੀ ਹੈਰਾਨੀ ਵਿੱਚ ਬਲਦੇਵ ਦੀ ਛਾਤੀ ਉੱਠਣ ਡਿੱਗਣ ਲੱਗੀ ਉਸ ਦੇ ਬੁੱਲਾਂ ਵਿੱਚੋਂ ਇੱਕ ਹਲਕੀ ਸਪਸ਼ਟ ਆਵਾਜ਼ ਨਿਕਲੀ ਵਾਹਿਗੁਰੂ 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 ਪਿੰਡ ਵਾਲੇ ਆਪਣੀਆਂ ਥਾਵਾਂ ਤੇ ਖੜ ਗਏ ਅੱਖੀਆਂ ਹੈਰਾਨੀ ਨਾਲ ਫਟੀਆਂ ਉਹ ਜਾਉਂਦਾ ਹੈ ਕਿਸੇ ਨੇ ਚੀਕਿਆ ਅਤੇ ਹਫੜਾ ਤਫਰੀ ਮਚ ਗਈ ਕੁਝ ਰੋਏ ਕੁਝ ਨੇ ਅਰਦਾਸ ਕੀਤੀ ਅਤੇ ਕੁਝ ਡਾਕਟਰਾਂ ਨੂੰ ਬੁਲਾਉਣ ਦੇ ਲਈ ਦੌੜੇ ਉਹੀ ਡਾਕਟਰ ਜਿਸ ਨੇ ਬਲਦੇਵ ਨੂੰ ਮ੍ਰਿਤਕ ਐਲਾਨਿਆ ਸੀ ਹੈਰਾਨ ਹੋ ਕੇ ਪਹੁੰਚਿਆ ਜਾਂਚ ਤੋਂ ਬਾਅਦ ਉਸਨੇ ਮੈਡੀਕਲ ਵਿਆਖਿਆ ਕੀਤੀ ਕਿ ਕਈ ਵਾਰ ਸਰੀਰ ਅਜਿਹੀ ਸਥਿਤੀ ਵਿੱਚ ਚਲਾ ਜਾਂਦਾ ਹੈ ਜਿੱਥੇ ਜੀਵਨ ਦੇ ਸੰਕੇਤ ਇੰਨੇ ਹਲਕੇ ਹੁੰਦੇ ਨੇ ਕਿ ਉਹ ਪਤਾ ਨਹੀਂ ਲੱਗਦੇ ਅਰਥੀ ਦੀ ਹਰਕਤ ਜਾਂ ਸਥਿਤੀ ਵਿੱਚ ਤਬਦੀਲੀ ਨੇ ਸਾਹ ਨੂੰ ਮੁੜ ਸ਼ੁਰੂ ਕਰ ਦਿੱਤਾ ਪਰ ਪਿੰਡ ਵਾਲਿਆਂ ਲਈ ਇਹ ਕੋਈ ਸਧਾਰਨ ਮੈਡੀਕਲ ਘਟਨਾ ਨਹੀਂ ਸੀ ਇਹ ਇੱਕ ਚਮਤਕਾਰ ਸੀ ਵਾਹਿਗੁਰੂ ਦੀ ਕਿਰਪਾ ਦਾ ਸਬੂਤ ਬਲਦੇਵ ਸਿੰਘ ਦੀ ਮੌਤ ਦੇ ਮੂੰਹ ਵਿੱਚੋਂ ਵਾਪਸ ਆ ਗਿਆ ਜਦੋਂ ਬਲਦੇਵ ਨੂੰ ਹੌਸ ਆਇਆ ਉਸਨੇ ਇੱਕ ਸਪਸ਼ਟ ਸੁਪਨਾ ਸੁਣਾਇਆ। ਉਸਨੇ ਦੱਸਿਆ ਕਿ ਉਹ ਇੱਕ ਚਮਤਕਾਰ ਰੋਸ਼ਨੀ ਦੇ ਸਾਹਮਣੇ ਖੜ੍ਹਾ ਸੀ। ਜਿੱਥੇ ਇੱਕ ਸ਼ਾਂਤ ਅਤੇ ਬ੍ਰਹਮੀ ਆਵਾਜ਼ ਨੇ ਉਸਨੂੰ ਗੁਰੂ ਨਾਨਕ ਦੇ ਸ਼ਬਦ ਯਾਦ ਕਰਵਾਏ, ਜੋ ਤਦ ਭਾਵੈ ਸੋਈ ਚੰਗਾ। ਆਵਾਜ਼ ਨੇ ਉਸਨੂੰ ਕਿਹਾ ਕਿ ਉਸ ਦਾ ਸਮਾਂ ਹਜੇ ਨਹੀਂ ਆਇਆ। ਉਸ ਦੇ ਪਰਿਵਾਰ ਅਤੇ ਪਿੰਡ ਨੂੰ ਉਸਦੀ ਜ਼ਰੂਰਤ ਹੈ। ਅਦਭੁਤ ਹੋਏ ਬਲਦੇਵ ਨੇ ਰੋਇਆ ਅਤੇ ਨਵੇਂ ਵਿਸ਼ਵਾਸ ਨਾਲ ਜੀਣ ਦੀ ਸੌਂ ਖਾਦੀ। ਇਸ ਚਮਤਕਾਰ ਨੇ ਪੂਰੇ ਪਿੰਡ ਨੂੰ ਬਦਲ ਦਿੱਤਾ। ਗੁਰਦੁਆਰਾ ਸਾਹਿਬ ਦੀ ਕਮੇਟੀ ਜੋ ਪਹਿਲਾਂ ਬੇਰੁਖੀ ਵਰਤਦੀ ਸੀ ਨਿਮਰਤਾ ਦੇ ਨਾਲ ਪਰਗੀ ਸਰਪੰਚ ਅੱਖੀਆਂ ਵਿੱਚ ਹੰਝੂਆਂ ਨਾਲ ਬਲਦੇਵ ਦੀ ਤਨਖਾਹ ਵਧਾਉਣ ਅਤੇ ਜਸਪ੍ਰੀਤ ਦੇ ਇਲਾਜ ਦੇ ਲਈ ਸਮੁਦਾਇਕ ਯੋਗਦਾਨ ਨਾਲ ਖਰਚਾ ਪੂਰਾ ਕਰਨ ਦਾ ਵਾਅਦਾ ਕੀਤਾ ਪਿੰਡ ਵਾਲਿਆਂ ਨੇ ਬਲਦੇਵ ਦੇ ਕਰਜ਼ੇ ਚਕਾਉਣ ਲਈ ਇਕੱਠੇ ਹੋ ਕੇ ਯਤਨ ਕੀਤਾ ਅਤੇ ਇੱਕ ਸਥਾਨਕ ਦਾਨੀ ਨੇ ਜਸਪ੍ਰੀਤ ਦੀ ਸਰਜਰੀ ਦਾ ਸਾਰਾ ਖਰਚਾ ਚੁੱਕ ਲਿਆ ਜਸਪ੍ਰੀਤ ਆਸ ਅਤੇ ਆਪਣੇ ਪਤੀ ਦੀ ਵਾਪਸੀ ਨਾਲ ਉਤਸ਼ਾਹਿਤ ਸਿਹਤਯਾਬ ਹੋਣ ਲੱਗੀ ਉਸ ਦੀ ਮੁਸਕਾਨ ਬਸੰਤ ਦੇ ਪਹਿਲੇ ਫੁੱਲ ਵਾਂਗ ਵਾਪਸ ਆ ਗਈ ਬਲਦੇਵ ਨੇ ਆਪਣੀ ਡਿਊਟੀ ਸ਼ੁਕਰਗੁਜ਼ਾਰੀ ਦੇ ਪੂਰੇ ਦਿਲ ਦੇ ਨਾਲ ਮੁੜ ਸ਼ੁਰੂ ਕੀਤੀ ਹਰ ਸਵੇਰ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਦਾ ਉਸ ਦੀ ਆਵਾਜ਼ ਦੇ ਵਿੱਚ ਇੱਕ ਨਵੀਂ ਤਾਕਤ ਸੀ ਇੱਕ ਮਦੁਰਤਾ ਜੋ ਜੀਵਨ ਅਤੇ ਵਿਸ਼ਵਾਸ ਦੀ ਪੈਦਾਇਸ਼ ਸੀ ਜੋ ਸਾਧ ਸੰਗਤ ਜੀ ਇਸ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਜਿਸ ਨੂੰ ਮਾਲਕ ਬਚਾਉਣ ਵਾਲਾ ਹੋਵੇ ਉਸ ਨੂੰ ਕੋਈ ਮਾਰ ਨਹੀਂ ਸਕਦਾ ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸਿਓ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ ਗੁਰਫਤੇ ਪ੍ਰਵਾਨ ਕਰੋ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ